ਅੱਜ ਤੜਕਸਾਰ ਪਿਓ ਪੁੱਤ ਦੇ ਵੱਲੋਂ ਨਹਿਰ ਦੇ ਵਿੱਚ ਛਾਲ ਮਾਰੀ ਗਈ ਹੈ। ਤਸਵੀਰਾਂ ਮੁਕਤਸਰ ਦੇ ਪਿੰਡ ਵੜਿੰਗ ਤੋਂ ਸਾਂਝੀਆਂ ਕਰ ਰਹੇ ਹੈਗੇ ਆ। ਦੇਖ ਸਕਦੇ ਹੋ ਕਿ ਪਿਓ ਪੁੱਤ ਜਿਹੜਾ ਅੱਜ ਤੜਕਸਾਰ ਨਹਿਰ ਦੇ ਵਿੱਚ ਛਾਲ ਮਾਰੀ ਹੈ, ਉਸ ਦੀ ਭਾਲ ਆ ਜਿਹੜੀ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਕੀਤੀ ਜਾ ਰਹੀ ਹੈਗੀ ਆ ਔਰ ਐਨਡੀਆਰਐਫ ਦੀਆਂ ਟੀਮਾਂ ਵੀ ਜਿਹੜੀਆਂ ਬੁਲਾਈਆਂ ਗਈਆਂ ਨੇ। ਔਰ ਦੱਸ ਦਈਏ ਕਿ ਜਿਹੜੇ ਗੋਤਾਖੋਰ ਨੇ ਬੁਲਾ ਲਿੱਤੇ ਗਏ ਨੇ। ਤੜਕਸਾਰ ਕਰੀਬ 8 ਵਜੇ ਦੀ ਜਿਹੜੀ ਇਹ ਘਟਨਾ ਦੱਸੀ ਜਾ ਰਹੀ ਹੈ, ਜਦੋਂ ਪਿਓ ਪੁੱਤ ਦੇ ਵੱਲੋਂ ਨਹਿਰ ਦੇ ਵਿੱਚ ਛਾਲ ਮਾਰੀ ਗਈ ਹੈ। ਦੱਸ ਦਈਏ ਕਿ ਪਿਓ ਪੁੱਤ ਦੀ ਪਹਿਚਾਣ ਜਿਹੜਾ ਫਰੀਦਕੋਟ ਜ਼ਿਲ੍ਹੇ ਦੇ ਜੈਤੋ ਦੇ ਪਿੰਡ ਮੜਾਕ ਵਜੋਂ ਹੋਈ ਹੈ ਔਰ ਦੱਸ ਦਈਏ ਕਿ ਜਿਹੜਾ ਗੁਰਲਾਲ ਸਿੰਘ ਵਜੋਂ ਪਹਿਚਾਣ ਹੋਈ ਔਰ ਉਸ ਦੇ ਪੁੱਤਰ ਦਾ ਨਾਮ ਬਲਜੋਤ ਸਿੰਘ ਸੀ। ਔਰ ਦੱਸ ਦਈਏ ਕਿ 37 ਸਾਲ ਦੀ ਉਮਰ ਸੀ ਔਰ ਉਹਨਾਂ ਦੇ ਪੁੱਤਰ ਦੀ ਉਮਰ ਜਿਹੜੀ 15 ਸਾਲ ਦੇ ਕਰੀਬ ਸੀਗੀ। ਔਰ ਜਿਹੜੀ ਨਹਿਰ ਦੇ ਵਿੱਚ ਅੱਜ ਤੜਕਸਾਰ ਕਰੀਬ 8 ਵਜੇ ਜਿਹੜੀ ਛਾਲ ਆ ਉਹਨਾਂ ਦੇ ਵੱਲੋਂ ਮਾਰੀ ਗਈ ਆ ਔਰ ਉਹਨਾਂ ਦੀ ਭਾਲ ਆ ਜਿਹੜੀ ਹੁਣ ਕੀਤੀ ਜਾ ਰਹੀ ਹੈ। ਪੁਲਿਸ ਪ੍ਰਸ਼ਾਸਨ ਹੈ ਜਿਹੜਾ ਮੌਕੇ ਤੇ ਪਹੁੰਚਿਆ ਹੋਇਆ। ਔਰ ਦੱਸ ਦਈਏ ਕਿ ਜਿਹੜੀ ਸੂਤਰਾਂ ਦੇ ਅਨੁਸਾਰ ਸਾਨੂੰ ਜਾਣਕਾਰੀ ਮਿਲੀ ਆ, ਉਸ ਦੇ ਅਨੁਸਾਰ ਜਿਹੜਾ ਗੁਰਲਾਲ ਸੀਗਾ ਔਰ ਉਸ ਦੇ ਸਿਰ ਤੇ ਕਰਜ਼ਾ ਦੱਸਿਆ ਜਾ ਰਿਹਾ ਸੀ ਕਿ ਕਰਜ਼ਾ ਸੀਗਾ, ਕਰਜ਼ੇ ਤੋਂ ਪਰੇਸ਼ਾਨ ਸੀਗਾ ਔਰ ਜਿਸ ਤੋਂ ਕਰਜ਼ਾ ਲਿਆ ਹੋਇਆ ਸੀ ਪਰੇਸ਼ਾਨ ਕਰਦੇ ਸੀ, ਜਿਸ ਦੇ ਚਲਦਿਆਂ ਉਸ ਦੇ ਵੱਲੋਂ ਨਹਿਰ ਵਿੱਚ ਛਾਲ ਮਾਰੀ ਗਈ ਹੈ। ਔਰ ਦੱਸ ਦਈਏ ਕਿ ਇਸ ਦੀ ਇੱਕ ਬਕਾਇਦਾ ਉਸ ਦੇ ਵੱਲੋਂ ਵੀਡੀਓ ਵੀ ਬਣਾਈ ਗਈ ਹੈ, ਜੋ ਕਿ ਪੁਲਿਸ ਉਸ ਵੀਡੀਓ ਦੀ ਜਿਹੜੀ ਜਾਂਚ ਆ ਕਰ ਰਹੀ ਹੈ। ਤਾਂ ਇਹ ਮੁੱਢਲੀ ਜਾਣਕਾਰੀ ਹੈ, ਫਿਲਹਾਲ ਹੋਰ ਵੀ ਕੁਝ ਮਾਮਲਾ ਨਿਕਲ ਸਕਦਾ ਹੈਗਾ ਕਿਉਂਕਿ ਪੁਲਿਸ ਆ ਜਿਹੜੀ ਜਾਂਚ ਕਰ ਰਹੀ ਹੈ। ਇਹ ਸੂਤਰਾਂ ਦੇ ਅਨੁਸਾਰ ਜਿਹੜੀ ਜਾਣਕਾਰੀ ਮਿਲੀ ਹੈ। ਔਰ ਦੱਸ ਦਈਏ ਕਿ ਗੁਰਲਾਲ ਕਿਸਾਨੀ ਕਿੱਤੇ ਦੇ ਨਾਲ ਜੁੜਿਆ ਹੋਇਆ ਸੀਗਾ ਔਰ ਅੱਜ ਤੜਕਸਾਰ ਆਪਣੇ ਘਰ ਤੋਂ ਆਇਆ ਔਰ ਇਹ ਜਿਹੜੀਆਂ ਮੁਕਤਸਰ ਦੇ ਨਾਲ ਲੱਗਦੇ ਪਿੰਡ ਵੜਿੰਗ ਤੋਂ ਦੋ ਜੁੜਵਾ ਨਹਿਰਾਂ ਗੁਜ਼ਰਦੀਆਂ ਨੇ ਔਰ ਇੱਕ ਨਹਿਰ ਆ ਜਿਹੜੀ ਰਾਜਸਥਾਨ ਫੀਡਰ, ਉਸ ਦੇ ਵਿੱਚ ਜਿਹੜੀ ਛਾਲ ਆ ਇਹ ਤੜਕਸਾਰ ਮਾਰੀ ਗਈ ਹੈਗੀ। ਔਰ ਦੇਖ ਸਕਦੇ ਹੋ ਕਿ ਪਿੰਡ ਵਾਸੀ ਔਰ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਜਿਹੜੀ ਦੋਨਾਂ ਦੀ ਭਾਲ ਆ ਉਹ ਕੀਤੀ ਜਾ ਰਹੀ ਹੈਗੀ ਹੈ। ਮਾਮਲਾ ਜਿਹੜਾ ਪਿਓ ਪੁੱਤ ਨਹਿਰ ਦੇ ਵਿੱਚ ਡਿੱਗੇ ਨੇ।
ਸਵੇਰੇ ਕਰੀਬ 8:15, 8:30 ਦੇ ਕਰੀਬ ਥਾਣੇ ਦੇ ਬਰੀ ਵਾਲਾ ਦਾ ਏਰੀਆ ਪੈਂਦਾ, ਉੱਥੇ ਫੋਨ ਤੇ ਇਤਲਾਹ ਆਈ ਸੀ ਕਿ ਦੋ ਵਿਅਕਤੀ ਜਿਹੜੇ ਹੈ ਉਹਨਾਂ ਬਾਰੇ ਕਿ ਉਹਨਾਂ ਨੇ ਨਹਿਰ ਦੇ ਵਿੱਚ ਡਿੱਗੇ ਹੈ। ਤੇ ਇਸ ਸੰਬੰਧੀ ਐਸਐਚਓ ਬਰੀ ਵਾਲਾ ਦੇ ਕੋਲ ਥਾਣੇ ਹੀ ਉੱਥੋਂ ਪਿੰਡ ਦੀ ਪੰਚਾਇਤ ਤੇ ਕੋਈ ਚਾਰ ਪੰਜ ਹੋਰ ਵਿਅਕਤੀ ਪਹੁੰਚ ਗਏ, ਜਿਨ੍ਹਾਂ ਨੂੰ ਨਾਲ ਲੈ ਕੇ ਐਸਐਚਓ ਬਰੀ ਵਾਲਾ ਨਹਿਰ ਤੇ, ਇਹ ਰਾਜਸਥਾਨ ਫੀਡਰ ਨਹਿਰ ਹੈ ਝਬੇਲ ਵਾਲੇ ਦੇ ਪਿੰਡ ਝਬੇਲ ਵਾਲੇ ਦੇ ਨੇੜੇ ਤੇ ਕੋਟਕਪੂਰਾ ਰੋਡ ਦੇ ਉੱਪਰ ਹੈ। ਤੇ ਜਦੋਂ ਕਲੀਅਰ ਕੀਤਾ ਤਾਂ ਪਿੰਡ ਮੜਾਕ ਤੋਂ, ਜਿਹੜਾ ਕਿ ਥਾਣਾ ਜੈਤੋ ਜ਼ਿਲ੍ਹਾ ਫਰੀਦਕੋਟ ਦੇ ਵਿੱਚ ਪੈਂਦਾ, ਉੱਥੋਂ ਇਹ ਗੁਰਲਾਲ ਸਿੰਘ ਨਾਮ ਦਾ ਵਿਅਕਤੀ ਹੈ, ਜਿਹਦੀ ਉਮਰ ਕਰੀਬ ਦੱਸ ਰਿਹਾ 33-34 ਸਾਲ ਹੈ, ਤੇ ਉਸ ਦਾ ਲੜਕਾ ਜਿਹਦੀ ਉਮਰ ਕਰੀਬ 15-16 ਸਾਲ ਹੈ, ਉਹ ਦੋਨੇ ਜਣਿਆਂ ਬਾਰੇ ਇਤਲਾਹ ਮਿਲੀ ਹੈ ਕਿ ਉਹਨਾਂ ਨੇ ਜਿਹੜਾ ਹੈਗਾ ਨਹਿਰ ਦੇ ਵਿੱਚ ਡਿੱਗ ਕੇ ਆਤਮ ਹੱਤਿਆ ਕਰ ਲਈ ਹੈ। ਤੇ ਇਸ ਤੋਂ ਇਲਾਵਾ ਹੁਣ ਪਰਿਵਾਰ ਦੇ ਮੈਂਬਰ ਇੱਕ ਵੀਡੀਓ ਜਿਹੜੀ ਹੈਗੀ ਹੈ ਉਹ ਅਸੀਂ ਉਹਦਾ ਜਾਂਚ ਕਰਨ ਲੱਗੇ ਹਾਂ, ਬਿਆਨ ਲਿਖਣ ਲੱਗੇ ਹਾਂ। ਸਾਡੇ ਵੱਲੋਂ ਜੋ ਕਾਨੂੰਨੀ ਕਾਰਵਾਈ ਬਣਦੀ ਹੈ ਉਹ ਤੁਰੰਤ ਅਮਲ 'ਚ ਲਿਆਂਦੀ ਜਾ ਰਹੀ ਹੈ। ਇਸ ਤੋਂ ਇਲਾਵਾ ਮੌਕੇ ਤੇ ਦੋ ਪ੍ਰਾਈਵੇਟ ਗੋਤਾਖੋਰ ਬੁਲਾ ਕੇ ਤੇ ਚੈੱਕ ਕੀਤਾ ਤੇ ਇਹ ਜਿਹੜੀ ਐਨਡੀਆਰਐਫ ਦੀ ਟੀਮ ਹੈ ਬਠਿੰਡੇ ਤੋਂ, ਉਹ ਵੀ ਚੱਲ ਪਈ ਹੈ, ਉੱਥੋਂ ਪਹੁੰਚਣ ਵਾਲੀ ਹੈ ਤੇ ਜਲਦੀ ਤੋਂ ਜਲਦੀ ਜਿਹੜਾ ਹੈਗਾ ਡੈੱਡ ਬੋਡੀਆਂ ਜਿਹੜੀਆਂ ਹੈਗੀਆਂ ਨਹਿਰ ਚੋਂ ਟਰੇਸ ਕਰਕੇ ਤੇ ਅਗਲੀ ਕਾਰਵਾਈ ਜਿਹੜੀ ਅਮਲ 'ਚ ਲਿਆਂਦੀ ਜਾਊਗੀ।
ਸਰ, ਕੋਈ ਪਤਾ ਲੱਗਿਆ ਕੋਈ ਤੰਗ ਪਰੇਸ਼ਾਨ ਕਰਦੇ ਸੀਗੇ ਜਾਂ ਕੁਛ ਇਹੋ ਜਿਹਾ?
ਅਜੇ ਬਿਆਨ ਲਿਖਣਾ ਹੈ, ਬਿਆਨ ਲਿਖ ਕੇ ਜੋ ਜਿਹੜੀ ਹੈਗੇ ਹੈ ਤੱਥ ਸਾਹਮਣੇ ਆਉਣਗੇ ਉਹਦੇ ਮੁਤਾਬਕ ਤੁਹਾਨੂੰ ਅਪਡੇਟ ਕਰਦੇ ਰਹਾਂਗੇ।
ਵੀਡੀਓ ਨਹਿਰ 'ਚ ਛਾਲ ਮਾਰਨ ਤੋਂ ਪਹਿਲਾਂ ਬਣਾਈ ਗਈ ਹੈ ਜੀ?
ਉਹ ਵੀ ਅਸੀਂ ਜਾਂਚ ਕਰਨੀ ਹੈ। ਅਜੇ ਸਾਨੂੰ ਜਿਹੜੀ ਵੀਡੀਓ ਮਿਲੀ ਹੈ ਉਹਦੀ ਅਜੇ ਜਾਂਚ ਨਹੀਂ ਕੀਤੀ, ਸਾਰਾ ਕੁਝ ਜਾਂਚ ਕਰਨ ਤੋਂ ਬਾਅਦ ਤੁਹਾਨੂੰ ਦੱਸਾਂਗੇ।
ਹੁਣ ਭਾਲ ਜਾਰੀ ਹੈ ਜੀ ਐਨਡੀਆਰਐਫ ਦੀਆਂ ਟੀਮਾਂ ਜਾਂ?
ਹਾਂ, ਇੰਡੀਆ ਟੀਮਾਂ ਪਹੁੰਚਣ ਵਾਲੀਆਂ, ਪ੍ਰਾਈਵੇਟ ਗੋਤਾਖੋਰ ਇੱਥੇ ਆ ਗਏ ਆ, ਪਰਿਵਾਰਕ ਮੈਂਬਰ ਵੀ ਆ ਗਏ ਆ, ਪਿੰਡ ਦੇ ਮੋਹਤਬਰ ਵਿਅਕਤੀ ਵੀ ਆ ਗਏ ਆ ਤੇ ਮੌਕੇ ਤੇ ਜਿਹੜੀ ਹੈ ਉਹਨਾਂ ਦੀਆਂ ਡੈੱਡ ਬੋਡੀਆਂ ਦੀ ਭਾਲ ਜਾਰੀ ਹੈ।
ਕਿੰਨੇ ਕੁ ਵਜੇ ਛਾਲ ਮਾਰੀ, ਕੋਈ ਪਤਾ ਲੱਗਿਆ?
ਕਰੀਬ ਜਿਹੜੀ ਹੈ ਕਰੀਬ 7:45 ਵਜੇ ਦਾ ਵਕੂਆ ਇਹ।